ਇਹ ਸਾਡਾ ਪਾਣੀ ਘਰ ਵਾਲਾ ਜਿਹੜਾ ਇਹ ਆਮ ਉੱਪਰਲਾ ਪਾਣੀ ਹੈ, ਆ ਦੇਖੋ ਇਸ ਪਾਣੀ ਦਾ ਕੀ ਹਾਲ ਹੈ, ਕੁਝ ਨਹੀਂ ਹੁੰਦਾ ਇੱਥੇ। ਸਾਡੇ ਕੋਲੋਂ ਡੂੰਘੀ ਡਿੱਗੀ ਨਹੀਂ ਬਣਾਈ ਗਈ, ਕਿਉਂ? ਕਿਉਂਕਿ ਜਦੋਂ ਅਸੀਂ ਮਤਲਬ ਟੋਆ ਪੱਟਣਾ ਸ਼ੁਰੂ ਕਰਿਆ ਤੇ ਥੱਲੇ ਪਾਣੀ ਨਿਕਲਿਆ ਸੀਗਾ 2 ਫੁੱਟ ਤੇ 3 ਫੁੱਟ ਤੇ ਜਾ ਕੇ। ਥੱਲਿਓਂ ਪਾਣੀ ਨੇ ਫਿਰ ਛੋਰ ਆ ਜਿਹੜਾ ਉਹ ਤਾਹਾਂ ਨੂੰ ਦੇਣ ਲੱਗ ਪੈਣਾ, ਤਾਹਾਂ ਨੂੰ ਨਿਕਲਣ ਲੱਗ ਪੈਂਦਾ। ਕੋਲੇ ਹੀ ਸੇਮ ਨਾਲਾ ਹੈ ਤੇ ਕੋਲੇ ਖੂਹੀ ਭਰੀ ਖੜੀ ਹੈ। ਹੁਣ ਸਾਡੇ ਮੰਤਰੀ ਨੂੰ ਕਿਸੇ ਨੂੰ ਪੁੱਛੋ ਵੀ ਸੇਮ ਨਾਲੇ ਦਾ ਅਸਲ ਇਹਦਾ ਨਾਂ ਸੇਮ ਨਾਲਾ ਕਿਉਂ ਹੈ? ਇੱਕ ਵਾਰੀ ਪਾਰਲੀਮੈਂਟ 'ਚ ਬਹੁਤ ਵੱਡੀ ਗੱਲ ਰਾਜੀਵ ਗਾਂਧੀ ਨੇ ਕਹੀ ਸੀ।
ਜੀ।
ਉਹ ਕਹਿੰਦਾ ਜਦੋਂ ਅਸੀਂ 100 ਪੈਸਾ ਥੱਲੇ ਆਪਦੇ ਲੋਕਾਂ ਤੱਕ ਪਬਲਿਕ ਦੇ ਭਲਾਈ ਵਾਸਤੇ ਭੇਜਦੇ ਆ 100 ਰੁਪਈਆ, ਤਾਂ ਉਹ 100 ਦੇ ਵਿੱਚੋਂ ਕੇਵਲ 15 ਰੁਪਈਏ ਪਬਲਿਕ ਭਲਾਈ ਦੇ ਕੰਮ ਤੇ ਲੱਗਦੇ ਆ, 85 ਰੁਪਈਏ ਰਸਤੇ 'ਚ ਖਰਾਬ ਹੋ ਜਾਂਦੇ ਆ।
ਜੀ,
ਸਾਡੇ ਜਿਹੜੇ ਮੰਤਰੀ ਜੀ ਨੇ ਉਹ ਤਾਂ ਇਹ ਕਹਿ ਰਹੇ ਨੇ ਵੀ ਅਸੀਂ 270 ਕਰੋੜ ਰੁਪਈਆ ਲਾਤਾ ਸੇਮ ਨਾਲਿਆਂ ਤੇ।
ਮਸਲੇ ਪੰਜਾਬ ਦੇ ਜਿਹੜੇ ਆ ਉਹ ਦਿਨ ਬ ਦਿਨ ਵੱਧਦੇ ਜਾਂਦੇ ਆ। ਕਿਤੇ ਪਾਣੀਆਂ ਦਾ ਮਸਲਾ ਕਿ ਪਾਣੀਆਂ ਦੇ ਹੱਕ ਸਾਨੂੰ ਚਾਹੀਦੇ ਆ, ਕਿਤੇ ਬਿਜਲੀ ਦੀ ਗੱਲ ਹੁੰਦੀ ਹੈ, ਕਿਤੇ ਹੋਰ ਕਾਫੀ ਮਸਲਿਆਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਸਾਡੀਆਂ ਅਕਸਰ ਹੀ ਸੰਘਰਸ਼ੀਲ ਰਹਿੰਦੀਆਂ ਨੇ। ਪਰ ਹੁਣ ਮਸਲਾ ਜਿਹੜਾ ਹੈ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਆਪਣੇ ਖੇਤ ਦਾ ਹੀ ਆ ਗਿਆ, ਇਹਨਾਂ ਦੇ ਆਪਣੇ ਪਿੰਡਾਂ ਦਾ ਹੀ ਆ ਗਿਆ। ਡੱਲੇਵਾਲ ਸਾਹਿਬ, ਮੈਂ ਖੇਤ ਜਾ ਕੇ ਆਇਆ ਸੀ, ਤੁਹਾਡੀਆਂ ਜਿਹੜੀਆਂ ਖੂਹੀਆਂ ਨੇ 20-20 ਫੁੱਟ ਖੂਹੀਆਂ ਨੇ, ਜਿਹੜਾ ਕਿ ਹੁਣ 15 ਤੋਂ 18 ਫੁੱਟ ਪਾਣੀ ਨਾਲ ਭਰੀਆਂ ਪਈਆਂ। ਇਹਨੂੰ ਆਪਾਂ ਮੈਂ ਸਿੰਪਲ ਸ਼ਬਦਾਂ 'ਚ ਪੁੱਛਾਂ, ਮੁਸੀਬਤ ਸਮਝਦੇ ਹੋ ਜਾਂ ਖੁਸ਼ੀ ਦਾ ਅਗਲਾ ਦੌਰ ਆ ਰਿਹਾ ਸੁਣ ਵੀ ਪਾਣੀ ਉੱਤੇ ਆ ਰਿਹਾ?
ਦੇਖੋ, ਦਰਅਸਲ ਗੱਲ ਇਹ ਹੈ ਕਿ ਜਿਹੜਾ ਪਾਣੀ ਖਿੱਚਿਆ ਜਾ ਰਿਹਾ ਹੈ ਉਹ ਲਗਭਗ ਖਿੱਚਿਆ ਜਾ ਰਿਹਾ ਹੈ 300, 400, 500 ਫੁੱਟ ਤੋਂ।
ਹਾਂਜੀ।
ਡੂੰਘਾ ਪਾਣੀ। ਇਹ ਜਿਹੜਾ ਭਰ ਕੇ ਪਾਣੀ ਉੱਪਰ ਆ ਰਿਹਾ ਹੈ, ਇਹ ਸਾਰਾ ਪਾਣੀ ਮਤਲਬ ਉਹ ਆ ਜਿਹਦੇ 'ਚ ਕਾਲਾ ਸ਼ੋਰਾ ਹੈ।
ਅੱਛਾ ਜੀ।
ਇਹ ਪਾਣੀ ਦੇ ਨਾਲ ਕੋਈ ਬਹੁਤ ਜ਼ਿਆਦਾ, ਕਿਉਂਕਿ ਸਾਰੇ ਦੇ ਸਾਰੇ ਜਿਹੜੀ ਖੂਹ ਤੁਸੀਂ ਵੇਖ ਕੇ ਆਏ ਹੋ, ਇਹ ਰਿਜੈਕਟ ਹੋ ਚੁੱਕਿਆ ਟਿਊਬਵੈਲ ਹੈ।
ਹਾਂਜੀ, ਜੀ।
ਇੱਥੋਂ ਹੁਣ ਪਾਣੀ ਨਹੀਂ ਨਿਕਲਦਾ ਸੀ, ਇਸੇ ਕਰਕੇ ਲੋਕਾਂ ਨੂੰ ਸਬਮਰਸੀਬਲ ਮਤਲਬ ਪੰਪ ਲਾਉਣੇ ਪਏ ਨੇ।
ਜੀ।
ਸੋ ਜੇ ਇਹ ਪਾਣੀ ਹੁਣ ਉੱਪਰ ਆਏਗਾ ਵੀ ਤਾਂ ਉਹੀ ਪਾਣੀ ਹੋਏਗਾ, ਖਾਰਾ ਪਾਣੀ ਉਹੀ ਹੋਏਗਾ, ਕਾਲੇ ਸ਼ੋਰੇ ਵਾਲਾ ਪਾਣੀ, ਤਾਂ ਉਹਦੇ 'ਚੋਂ ਕੋਈ ਜ਼ਿਆਦਾ ਮਤਲਬ ਲੋਕਾਂ ਨੂੰ ਬੈਨੀਫਿਟ ਨਹੀਂ ਹੋਣ ਵਾਲਾ। ਹਾਂ, ਇਹ ਜ਼ਰੂਰ ਆ ਗੱਲ ਕਿ ਇਹ ਪਾਣੀ ਉੱਪਰ ਆਉਣ ਨਾਲ ਹੋ ਸਕਦਾ ਕੁਝ ਸਮਾਂ ਮਤਲਬ ਜਿਹੜੇ ਜਿਹਨੂੰ ਅਸੀਂ ਰੀਚਾਰਜਿੰਗ ਦੀ ਗੱਲ ਰੌਲਾ ਰੋਜ਼ ਪੈਂਦਾ ਸੀਗਾ ਕਿ ਪਾਣੀ ਰੀਚਾਰਜ ਹੋਵੇ, ਮਤਲਬ ਥੱਲੇ ਵਾਲਾ ਪਾਣੀ ਖਤਮ ਹੋ ਰਿਹਾ ਹੈ, ਉਹਨੂੰ ਉਹਦੇ ਚੋਂ ਰਾਹਤ ਮਿਲ ਸਕਦੀ ਹੈ, ਵਰਨਾ ਮਤਲਬ ਇਹਦੇ ਕੋਈ ਇਹ ਨਹੀਂ ਕਿਹਾ ਜਾ ਸਕਦਾ ਕਿ ਲੋਕਾਂ ਲਈ ਬਹੁਤ ਫਾਇਦੇਮੰਦ ਹੈ। ਹਾਂ, ਇਹ ਵੀ ਇਹ ਡਰ ਹੈ ਸਗੋਂ ਕਿ ਪਹਿਲਾਂ ਸਾਡੇ ਲੋਕਾਂ ਨੇ ਬਹੁਤ ਲੰਬਾ ਸਮਾਂ ਮਤਲਬ ਸੇਮ ਹੰਢਾਈ ਹੈ, ਅਗਰ ਉਹੋ ਜਿਹਾ ਗੱਲ ਦੁਬਾਰਾ ਬਣ ਜਾਂਦੀ ਹੈ ਤੇ ਫਸਲ ਦਾ ਹੋਰ ਵੱਡਾ ਨੁਕਸਾਨ ਹੋ ਸਕਦਾ, ਲੇਕਿਨ ਹਜੇ ਉਹ ਹਾਲਾਤ ਨਜ਼ਰ ਨਹੀਂ ਆ ਰਹੇ।
ਬਿਲਕੁਲ ਡੱਲੇਵਾਲ ਸਾਹਿਬ, ਤੁਸੀਂ ਇਹ ਗੱਲ ਕਹੀ ਹੈ ਕਿ ਸੇਮ ਵੀ ਉੱਪਰ ਆ ਸਕਦੀ ਹੈ, ਤਾਂ ਤੁਸੀਂ ਇਹ ਜ਼ਿਕਰ ਕੀਤਾ ਕਿ ਜੇ 5-7 ਫੁੱਟ ਥੱਲੇ ਆ, ਤੇ ਇਹ ਜਿਵੇਂ ਹੁਣ ਪਾਣੀ ਤਾਂ ਆਪਾਂ ਥੱਲੇ ਜ਼ਮੀਨ ਚੋਂ ਡੂੰਘਾ ਕੱਢ ਰਹੇ ਹਾਂ, ਤੇ ਉਤਲਾ ਪਾਣੀ ਬਾਰਿਸ਼ਾਂ ਪੈ ਗਈਆਂ ਜਾਂ ਹੋਰ ਵੀ ਕਿਸੇ ਤਰੀਕੇ ਨਾਲ ਜਿਹੜਾ ਪਾਣੀ ਹੈ ਉਹ ਉੱਤੇ ਦਾ ਉੱਤੇ ਹੀ ਰਹਿ ਗਿਆ, ਉਹਨੂੰ ਤਾਂ ਆਪਾਂ ਵਰਤਿਆ ਹੀ ਨਾ, ਤੇ ਫਿਰ ਤਾਂ ਆਉਣ ਵਾਲੇ ਦਿਨਾਂ 'ਚ ਨੁਕਸਾਨ ਦਿਸਦਾ ਹੀ ਪਿਆ।
ਨਹੀਂ, ਨੁਕਸਾਨ ਮੈਨੂੰ ਲੱਗਦਾ ਓਡਾ ਨਹੀਂ ਹੋਣਾਗਾ ਜਿੱਧਰ ਇਹ ਤੁਸੀਂ ਜਿੱਦੇ ਬਾਰਿਸ਼ਾਂ ਹੋ ਰਹੀਆਂ ਸੀ ਉਦੋਂ ਜਿਹੜੀ ਖੂਹੀ 'ਚ ਤੁਸੀਂ ਵੇਖ ਕੇ ਆਏ ਹੋ, ਬਿਲਕੁਲ ਉਹ ਖੂਹੀ ਦੇ ਬਰਾਬਰ ਸੀ ਪਾਣੀ ਉੱਥੇ।
ਹਾਂ, ਇਹ ਦੱਸਿਆ ਉਹਨਾਂ ਨੇ ਮੈਨੂੰ ਕਿ ਉੱਥੇ ਸਿਰਫ ਮਤਲਬ 4 ਇੱਟਾਂ ਥੱਲੇ ਸੀਗਾ।
ਹਾਂ।
ਤੇ ਉਹ ਤਾਂ ਫਿਰ ਜ਼ੀਰੋ ਲੈਵਲ ਤੇ ਇੱਕ ਹਿਸਾਬ ਦਾ ਆ ਗਿਆ।
ਜੀ ਬਿਲਕੁਲ ਬਿਲਕੁਲ ਜ਼ੀਰੋ ਲੈਵਲ ਤੇ ਸੀ ਉਸ ਵੇਲੇ, ਤੇ ਹੁਣ ਜ਼ੀਰੋ ਲੈਵਲ ਤੋਂ ਮਤਲਬ ਉਸੇ ਥਾਂ ਤੋਂ ਮਤਲਬ 6-7 ਫੁੱਟ ਮਤਲਬ ਪਾਣੀ ਥੱਲੇ ਗਿਆ ਹੈ। ਤੋ ਐਡੀ ਹਜੇ ਲੱਗ ਨਹੀਂ ਰਹੀ। ਮੈਂ ਜਿਹੜੀ ਖਤਰੇ ਵਾਲੀ ਗੱਲ ਆ, ਮੈਂ ਤੁਹਾਨੂੰ ਉਹ ਦੱਸ ਰਿਹਾ ਕਿ ਅਗਰ ਇਹ ਹੋਏਗਾ ਵੀ, ਸਮੱਸਿਆ ਕੀ ਹੈ ਕਿ ਇਹ ਪਾਣੀ ਮਾੜੇ ਹੈ। ਇਹ ਲਾਉਂਦੇ ਰਹੇ ਨੇ ਲੋਕ, ਇਸ ਲੈਵਲ ਦੇ ਪਾਣੀ ਨੂੰ ਚੱਕ ਕੇ ਖੇਤੀ ਲਈ ਵਰਤਦੇ ਰਹੇ ਲੋਕ।
ਜਦੋਂ ਚੰਗਾ ਹੁੰਦਾ ਸੀ।
ਨਹੀਂ, ਚੰਗਾ ਵੀ ਨਹੀਂ ਹੁੰਦਾ ਸੀਗਾ।
ਅੱਛਾ ਜੀ।
ਲੋਕਾਂ ਨੂੰ ਮਜਬੂਰੀ ਵਾਸਤੇ ਵਰਤਣਾ ਪੈ ਰਿਹਾ ਸੀ, ਉਦੋਂ ਵਰਤਿਆ ਲੋਕਾਂ ਨੇ ਪਾਣੀ, ਲੇਕਿਨ ਉਦੋਂ ਫਰਕ ਇਹ ਪੈਂਦਾ ਸੀ ਵੀ ਸਾਡੀਆਂ ਜ਼ਮੀਨਾਂ 'ਚ ਰੇਤਾ ਸੀ, ਝੋਨਾ ਨਹੀਂ ਸੀ ਹੁੰਦਾ, ਹੋਰ ਫਸਲਾਂ ਹੁੰਦੀਆਂ ਸੀ। ਤੇ ਉਦੋਂ ਰੇਤੇ ਦੇ ਨਾਲ ਉਹ ਜਿਹੜਾ ਸ਼ੋਰ ਆਉਂਦਾ ਸੀਗਾ, ਉਹਦਾ ਮਸਲਾ ਹੱਲ ਹੋ ਜਾਂਦਾ ਸੀ। ਜਦੋਂ ਗ੍ਰੀਨ ਰੈਵੋਲੂਸ਼ਨ ਆਉਣ ਤੋਂ ਬਾਅਦ ਇਹ ਲੋਕੀ ਇੱਧਰ ਨੂੰ ਜ਼ਿਆਦਾ ਮਤਲਬ ਝੁਕਾਅ ਹੋ ਗਿਆ ਝੋਨੇ ਵੱਲ ਨੂੰ ਲੋਕਾਂ ਦਾ, ਤਾਂ ਲੋਕਾਂ ਨੇ ਜ਼ਮੀਨਾਂ ਕਰਾ ਕਰਾ ਕੇ ਰੇਤਾ ਸਾਰਾ ਬਾਹਰ ਕੱਢਤਾ, ਥੱਲੋਂ ਜ਼ਮੀਨਾਂ ਕੋਰ ਵਾਲੀਆਂ ਨਿਕਲ ਆਈਆਂ। ਹੁਣ ਕੋਰ ਵਾਲੀ ਜ਼ਮੀਨ ਦੇ ਉੱਤੇ ਜਿਹੜਾ ਇਹ ਸ਼ੋਰ ਵਾਲਾ ਪਾਣੀ ਜ਼ਿਆਦਾ ਇਫੈਕਟ ਕਰਦਾ, ਜ਼ਿਆਦਾ ਪ੍ਰਭਾਵ ਕਰਦਾ, ਇਸ ਕਰਕੇ ਉਹ ਜ਼ਿਆਦਾ ਨੁਕਸਾਨੀਆਂ ਜਾਂਦੀਆਂ। ਤੋ ਉਹ ਪਹਿਲਾਂ ਚੱਲ ਗਿਆ, ਲੇਕਿਨ ਹੁਣ ਇਹ ਮਾੜਾ ਪਾਣੀ ਮਤਲਬ ਖੇਤੀ ਦੇ ਲਈ ਚੱਲੇਗਾ ਨਹੀਂ।
ਸੇਮ ਨਾਲੇ ਮੈਂ ਦੇਖੇ ਤੁਹਾਡੇ ਬਹੁਤੇ ਹਾਲਾਤ ਚੰਗੇ ਨਹੀਂ ਸੇਮ ਨਾਲਿਆਂ ਦੇ, ਤਾਂ ਇਹ ਸੇਮ ਨਾਲਿਆਂ 'ਚ ਪਾਣੀ ਇਹ ਜਾ ਵੀ ਨਹੀਂ ਰਿਹਾ, ਜਦੋਂ ਕਿ ਜੇ ਸਾਈਡ ਤੋਂ ਮੈਂ ਖੂਹੀ 'ਚ ਦੇਖਦਾ ਤਾਂ ਖੂਹੀ 'ਚ ਸੇਮ ਨਾਲੇ ਨਾਲੋਂ ਉੱਚਾ ਪਾਣੀ ਹੈ, ਪਰ ਸੇਮ ਨਾਲੇ 'ਚ ਪਾਣੀ ਨਹੀਂ ਜਾ ਰਿਹਾ।
ਸੇਮ ਨਾਲਾ ਸੁੱਕਾ ਖੜਾ ਹੈ।
ਹਾਂ,
ਹਾਂ, ਬਸ ਇਹੀ ਹੈ, ਮਤਲਬ ਇਹੀ ਗੱਲਾਂ ਸਮਝਣ ਵਾਲੀਆਂ ਨੇ ਕਿ ਜਿਹੜਾ ਸਿਸਟਮ ਬਣ ਗਿਆ ਜ਼ਮੀਨਾਂ ਦਾ, ਜਿਹੜਾ ਸਿਸਟਮ ਬਣ ਗਿਆ, ਉਹ ਇਹ ਜ਼ਮੀਨ ਦੀ ਸਿਹਤ ਇੰਨੀ ਵਿਗੜ ਚੁੱਕੀ ਹੈ। ਖਾਸ ਕਰ ਤੌਰ 'ਤੇ ਮੈਂ ਜੇ ਕਹਾਂ ਗ੍ਰੀਨ ਰੈਵੋਲੂਸ਼ਨ ਨੇ ਜਿਸ ਤਰ੍ਹਾਂ ਅਸੀਂ ਝੋਨੇ ਦੇ ਵੱਲ ਨੂੰ ਮਤਲਬ ਲੋਕਾਂ ਦਾ ਝੁਕਾਅ ਹੋਇਆ, ਉਹ ਇੱਕ ਤਰ੍ਹਾਂ ਦਾ ਮਤਲਬ ਉੱਪਰ ਬਹੁਤ ਵੱਡਾ ਘੜ ਬਣ ਗਿਆ ਲਤੜ ਲਤੜ ਕੇ ਜ਼ਮੀਨ ਨੂੰ। ਉਹ ਕੋਲੇ ਹੀ ਸੇਮ ਨਾਲਾ ਹੈ ਅਤੇ ਕੋਲੇ ਖੂਹੀ ਭਰੀ ਖੜ੍ਹੀ ਹੈ। ਹੁਣ ਜੇ ਸੇਮ ਨਾਲਾ ਚੱਲੀ ਜਾਂਦਾ ਹੋਵੇ ਤਾਂ ਫਿਰ ਉਹ ਕਿਉਂ ਨਾ ਮਤਲਬ ਪਾਣੀ ਜਾਵੇ ਉੱਧਰ। ਦੂਸਰੀ ਗੱਲ ਜਿਹੜੀ ਅਗਲੀ ਗੱਲ ਕਰਨ ਵਾਲੀ ਹੈ, ਉਹ ਇਹ ਹੈ ਕਿ ਸੇਮ ਨਾਲਿਆਂ ਦੀ ਜਿਹੜੀ ਅਸਲ ਸਟਰਕਚਰ ਸੀ, ਉਹਨੂੰ ਸਮਝਣ ਦੀ ਲੋੜ ਹੈ ਇਹਦਾ ਸੇਮ ਨਾਲ ਦਾ ਅਸਲ ਸਟਰਕਚਰ ਇਹ ਹੁੰਦਾ ਹੈ ਕਿ ਉਹਨਾਂ ਡੂੰਘਾ ਪੱਟੋ ਇਹਨੂੰ ਤਾਂ ਕਿ ਇਹ ਰੇਤ 'ਤੇ ਚਲਿਆ ਜਾਵੇ, ਅਤੇ ਜਦੋਂ ਪਾਣੀ ਆਵੇ ਰੇਤ ਦੇ ਵਿੱਚ ਦੀ ਪਾਣੀ ਮਤਲਬ ਫਟਾਫਟ ਖਿੱਚਿਆ ਜਾਵੇ।
ਜੀ। ਅੱਛਾ ਜੀ।
ਜਦੋਂ ਉਹਨੂੰ ਡੂੰਘਾਈ ਕਰਕੇ ਲੈ ਕੇ ਜਾਣਗੇ, ਉਦੋਂ ਪਾਣੀ ਖਿੱਚ ਲੂਗਾ ਇਹ।
ਹਾਂ ਬਿਲਕੁਲ, ਹੁਣ ਪਾਣੀ ਮੈਂ ਦੇਖ ਕੇ ਆਇਆ, ਉਹ ਪਾਣੀ ਨਹੀਂ ਖਿੱਚ ਰਿਹਾ, ਯਾਨੀ ਸੇਮ ਨਾਲੇ 'ਚ ਪਾਣੀ ਥੋੜ੍ਹਾ ਖੜਾ ਹੈ, ਪਰ ਉਹ ਸਟਿਲ ਖੜਾ, ਉਹ ਵਗ ਨਹੀਂ ਰਿਹਾ।
ਹਾਂ,
ਤੇ ਜੇ ਉਹ ਵਗੇ, ਮੰਨ ਲਓ ਪਾਣੀ ਪਿੱਛੋਂ ਸੇਮ ਨਾਲੇ ਤੋਂ ਉੱਚਾ ਪਾਣੀ ਹੈ ਖੂਹੀ ਦੇ ਵਿੱਚ, ਤੇ ਉਹ ਪਾਣੀ ਉਹਦੇ 'ਚ ਸੇਮ ਨਾਲੇ 'ਚ ਜਾ ਨਹੀਂ ਰਿਹਾ।
ਵਗ ਨਹੀਂ ਰਿਹਾ।
ਤਾਂ ਇਹ ਮੈਂ ਇੱਕ ਗੱਲ ਹੋਰ ਵੀ ਇੱਥੇ ਆ ਸਰ, ਜਿਵੇਂ ਹੁਣ ਜਿਹੜੇ ਫਸਲ ਦੇ ਡੂੰਘੀਆਂ ਫਸਲ, ਤੁਹਾਡੇ ਇੱਥੇ ਆਲੂ ਵੀ ਲੱਗਦਾ, ਤੇ ਉਹ ਪਾਣੀ 3-4 ਫੁੱਟ ਤੇ ਹੈ, ਤਾਂ ਉਹ ਚੀਜ਼ ਨੂੰ ਫਸਲਾਂ ਨੂੰ ਨੁਕਸਾਨ ਨਹੀਂ ਕਰ ਰਿਹਾ?
ਨਹੀਂ, ਫਸਲਾਂ ਨੂੰ ਨੁਕਸਾਨ ਹਜੇ ਉੱਥੋਂ ਪਾਣੀ ਦਾ ਹੋਣ ਵਾਲਾ ਨਹੀਂਗਾ। ਵੀ ਜੇ ਆਪਾਂ ਕਿਹਾ ਹਾਂ, ਇੰਨਾ ਜ਼ਰੂਰ ਹੈ ਕਿ ਜੇ 2 ਫੁੱਟ ਹੋਰ ਉੱਪਰ ਹੋਵੇ ਤਾਂ ਫਿਰ ਪ੍ਰਭਾਵ ਪਾਵੇਗਾ, ਕਿਉਂਕਿ ਥੱਲਿਓਂ ਪਾਣੀ ਨੇ ਫਿਰ ਸ਼ੋਰ ਆ ਜਿਹੜਾ ਉਹ ਤਾਹਾਂ ਨੂੰ ਦੇਣ ਲੱਗ ਪੈਣਾ, ਤਾਹਾਂ ਨੂੰ ਨਿਕਲਣ ਲੱਗ ਪੈਂਦਾ, ਉਹਦੇ ਨਾਲ ਪ੍ਰਭਾਵ ਤਾਂ ਪੈਂਦਾ। ਜਿਹੜੀ ਆਪਾਂ ਪਹਿਲਾਂ ਗੱਲ ਕਰੀ ਸੀ ਨਾ, ਅਸਲ ਗੱਲ ਇਹ ਹੈ ਕਿ ਜਿਵੇਂ ਹੁਣ ਸੇਮ ਨਾਲਾ ਹੈ, ਕਿਸੇ ਤੁਸੀਂ ਸਾਡੇ MLA ਨੂੰ, ਕਿਸੇ ਸਾਡੇ ਮੰਤਰੀ ਨੂੰ, ਕਿਸੇ ਨੂੰ ਪੁੱਛੋ ਵੀ ਸੇਮ ਨਾਲੇ ਦਾ ਅਸਲ ਇਹਦਾ ਨਾਂ ਸੇਮ ਨਾਲਾ ਕਿਉਂ ਹੈ?
ਅੱਛਾ ਜੀ।
ਇਹਨਾਂ ਲੋਕਾਂ ਨੇ ਇਹ ਸਮਝਦੇ ਆ ਵੀ ਕੱਲਾ ਖਵਣੀ ਗੰਦੇ ਨਾਲੇ ਦਾ ਪਾਣੀ ਲਿਆ ਕੇ ਸੇਮ ਨਾਲੇ 'ਚ ਸਿੱਟਣਾ ਹੈ ਤੇ ਉਹਨੇ ਗਾਂਹ ਲੰਘ ਜਾਣਾ ਹੈ।
ਬਰਸਾਤਾਂ ਦਾ। ਹਾਂਜੀ।
ਉਹ ਇੱਕ ਖਾਲਾ ਨਹੀਂ ਹੁੰਦਾ।
ਹਾਂ
ਅਸਲ ਖਾਲਾ ਇਹ ਹੁੰਦਾ ਵੀ ਉਹਨੇ ਮਤਲਬ ਪਾਣੀ ਨੂੰ ਥੱਲੇ ਥੱਲੇ ਲੈ ਕੇ ਜਾਣਾ ਹੈ, ਧਰਤੀ ਦੇ ਵਿੱਚ ਲੈ ਕੇ ਜਾਣਾ ਹੈ।
ਜੀ।
ਔਰ ਧਰਤੀ ਦੇ ਵਿੱਚ ਉਹ ਤਾਂ ਹੀ ਲੈ ਕੇ ਜਾਵੇਗਾ ਜੇ ਉਹਦਾ ਮਤਲਬ ਰੇਤੇ ਦੇ ਲੈਵਲ ਤੇ ਜਾਏਗਾ ਤਾਂ। ਔਰ ਸਾਰੇ ਸੇਮ ਨਾਲਿਆਂ 'ਚ ਜਦੋਂ ਸਫਾਈ ਹੁੰਦੀ ਹੈ, ਸਾਡੇ ਡੀਸੀ ਸਾਹਿਬਾਨ, ਸਾਡੇ ਹੋਰ ਅਧਿਕਾਰੀ, ਸਾਡੇ ਐਮਐਲਏ ਸਾਹਿਬ, ਉਹ ਕੇਵਲ ਜਿਹੜੇ ਰੁਕਾਵਟਾਂ ਹੁੰਦੀਆਂ ਨਾ ਰਸਤੇ 'ਚੋਂ ਪਾਣੀ ਦੀਆਂ, ਉਹ ਰੁਕਾਵਟਾਂ ਪਾਸੇ ਕਰਨ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਸੇਮ ਨਾਲੇ ਨੂੰ ਉਸ ਲੈਵਲ ਤੱਕ ਕਦੇ ਨਹੀਂ ਲੈ ਕੇ ਜਾਂਦੇ ਜਿਹੜੇ ਲੈਵਲ ਤੇ ਜਾ ਕੇ ਉਹਨੇ ਮਤਲਬ ਇਸ ਮਸਲੇ ਦਾ ਹੱਲ ਕਰਨਾ।
ਬਿਲਕੁਲ ਜੀ। ਨਹੀਂ, ਜਦੋਂ ਬਿੱਲ ਪਾਸ ਕਰਦੇ ਹੋਣਗੇ ਸਰ, ਉਦੋਂ ਵੀ ਕਿਹੜਾ ਦੇਖਦੇ ਹੋਣਗੇ ਕਿ ਜਿਹੜਾ ਠੇਕੇਦਾਰ ਨੇ ਉਹਨੂੰ ਡੂੰਘਾ ਕੀਤਾ ਹੈ ਉਹ
ਨਹੀਂ, ਉਹ ਤਾਂ ਤੁਸੀਂ ਇਹ ਦੇਖ ਲਓ, ਉਹ ਤਾਂ ਇਸ ਵਾਰੀ ਬਹੁਤ ਰੌਲਾ ਪਿਆ। ਬਹੁਤ ਸਾਰੇ ਸਾਡੇ ਆਪਦੇ ਸੇਮ ਨਾਲੇ ਦੇ ਵਿੱਚੋਂ ਮੁੰਡਿਆਂ ਨੇ ਆਪ JCB ਮੰਗਾ ਕੇ, ਲੋਕਾਂ ਨੇ ਖਰਚ ਕਰਕੇ ਪੈਸੇ ਇਕੱਠੇ ਕਰਕੇ ਕੇਲੀ ਕੱਢੀ ਹੈ।
ਜੀ
ਔਰ ਸਾਡੇ ਜਿਹੜੇ ਮੰਤਰੀ ਜੀ ਨੇ ਉਹ ਤਾਂ ਇਹ ਕਹਿ ਰਹੇ ਨੇ ਵੀ ਅਸੀਂ 270 ਕਰੋੜ ਰੁਪਈਆ ਲਾਤਾ ਸੇਮ ਨਾਲਿਆਂ ਤੇ, ਲੇਕਿਨ ਸੇਮ ਨਾਲਾ ਦੀ ਕਿਸੇ ਦੀ ਵੀ ਸਫਾਈ ਨਜ਼ਰ ਨਹੀਂ ਆ ਰਹੀ।
ਲਾ ਦਿੱਤਾ।
ਤੂੰ ਕਹਿਣ ਤੋਂ ਭਾਵ ਇਹ ਹੈ ਵੀ ਉਹ ਜਿਹੜੇ ਉੱਥੋਂ ਐਲੋਕੇਸ਼ਨ ਹੁੰਦੀ ਆ ਪੈਸੇ ਦੀ ਇਹਨਾਂ ਕੰਮਾਂ ਵਾਸਤੇ, ਉਹ ਉੱਪਰੋਂ ਲੈ ਕੇ ਥੱਲੇ ਤੱਕ ਆਉਂਦਾ। ਇੱਕ ਵਾਰੀ ਪਾਰਲੀਮੈਂਟ 'ਚ ਬਹੁਤ ਵੱਡੀ ਗੱਲ ਰਾਜੀਵ ਗਾਂਧੀ ਨੇ ਕਹੀ ਸੀ।
ਜੀ।
ਉਹ ਕਹਿੰਦਾ ਜਦੋਂ ਅਸੀਂ 100 ਪੈਸਾ ਥੱਲੇ ਆਪਦੇ ਲੋਕਾਂ ਤੱਕ ਪਬਲਿਕ ਦੇ ਭਲਾਈ ਵਾਸਤੇ ਭੇਜਦੇ ਹਾਂ 100 ਰੁਪਈਆ, ਤਾਂ ਉਹ 100 ਦੇ ਵਿੱਚੋਂ ਕੇਵਲ 15 ਰੁਪਈਏ ਪਬਲਿਕ ਭਲਾਈ ਦੇ ਕੰਮ ਤੇ ਲੱਗਦੇ ਆ, 85 ਰੁਪਈਏ ਰਸਤੇ 'ਚ ਖਰਾਬ ਹੋ ਜਾਂਦੇ ਆ।
ਜੀ,
ਦੇਸ਼ ਦੇ ਪ੍ਰਧਾਨ ਮੰਤਰੀ ਦੀ ਵਰਡਿੰਗ ਆ ਉਸ ਵੇਲੇ ਦੀ, ਕੋਈ ਛੋਟੀ ਜਿਹੀ ਗੱਲ ਨਹੀਂ ਹੈ, ਇਹ ਬਹੁਤ ਵੱਡੀ ਗੱਲ ਹੈ।
ਜੀ, ਬਹੁਤ ਵੱਡੀ ਗੱਲ ਹੈ।
ਅਗਰ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਉਹਦੇ ਤੇ ਸੁਧਾਰ ਕਿਸੇ ਨੇ ਕੀ ਕੀਤਾ?
ਸਗੋਂ ਨੁਕਸਾਨ ਹੀ ਹੋਇਆ ਜੀ, ਕਰਪਸ਼ਨ ਵਧੀ ਹੈ।
ਵਧਿਆ ਹੈ, ਰੋਜ਼ ਇਹ ਕੰਮ ਵਧ ਰਿਹਾ, ਰੋਜ਼ ਇਹ ਕੰਮ ਵਧ ਰਿਹਾ।
ਹੁਣ ਇਹ ਜਿਹੜਾ ਮਸਲਾ ਮੈਂ ਕਰਦਾ, ਇਹ ਕਿੰਨੇ ਕੁ ਪਿੰਡਾਂ ਦਾ ਪਾਣੀ ਜਿਹੜਾ ਤੁਹਾਡੇ ਏਰੀਆ, ਜੇ ਆਪਾਂ ਤੁਸੀਂ ਨਾਂ ਲਵੋ ਕੋਈ 5-7 ਪਿੰਡਾਂ ਦਾ ਵੀ ਜਿਹੜਾ ਇਹ ਪਾਣੀ ਇਸ ਲੈਵਲ ਤੇ ਆ ਗਿਆ।
ਮੈਨੂੰ ਇਹ ਲੱਗਦਾ ਜਿਹੜੀ ਤੁਸੀਂ ਇਹ ਗੱਲ ਕਰਦੇ ਹੋ, ਇਹ ਤਾਂ ਇੱਥੋਂ ਮਤਲਬ ਸਾਰਾ ਚੱਕ ਕੇ ਜਿਵੇਂ ਸਾਡਾ ਨੱਥਲ ਵਾਲਾ ਆ ਗਿਆ, ਘੋਨੀ ਵਾਲਾ ਆ ਗਿਆ, ਖਲਚੀਆਂ ਆ ਗਿਆ, ਡੱਲੇ ਵਾਲਾ ਆ ਗਿਆ, ਅੱਗੇ ਤੁਸੀਂ ਝਾੜੀ ਵਾਲਾ ਆ ਗਿਆ, ਸਾਧਾਂ ਵਾਲਾ ਆ ਗਿਆ, ਤੂਤ ਆ ਗਏ, ਇਹ ਸਾਰੇ ਪਿੰਡਾਂ ਦਾ ਇਹੀ ਹਾਲ ਹੈ। ਇਹ ਪਹਿਲਾਂ ਵੀ ਇਹਨਾਂ ਦਾ ਇਹੀ ਹਾਲ ਸੀਗਾ ਤੇ ਹੁਣ ਵੀ ਇਹੀ ਹਾਲ ਹੋਣਾ ਇਹਨਾਂ ਦਾ।
ਇਹ ਜਿਵੇਂ ਹੁਣ ਪਾਣੀ ਇੱਥੇ ਆ ਗਿਆ, ਜਿਹੜਾ ਲੋਕ ਜ਼ਮੀਨ ਖਰੀਦਣ ਆਉਂਦੇ ਆ, ਉਹ ਮੋਸਟਲੀ ਨਾਲ ਬੋਕੀ ਵੀ ਲੈ ਕੇ ਆਉਂਦੇ, ਮਾਰ ਕੇ ਵੇਂਹਦੇ ਕਿੱਥੋਂ ਤੱਕ ਇਹਦੀ ਨਮੀ ਹੈ। ਤੇ ਜੇ ਉਹ ਇੱਥੇ ਬੋਕੀ ਲੈ ਕੇ ਆਉਣਗੇ, ਮੰਨ ਲਓ ਕਿਸੇ ਨੇ ਜ਼ਮੀਨ ਇਸ ਏਰੀਏ 'ਚ ਲੈਣੀ ਹੈ, ਤਾਂ ਉਹ ਬੋਕੀ ਤਾਂ ਪਾਣੀ 'ਚ ਜਾਊਗੀ ਉਹਦੀ, ਫਿਰ ਰੇਟ ਜਿਹੜੇ ਹੈਗੇ ਉਹ ਫਲੈਕਚੁਏਟ ਨਹੀਂ ਹੋਣਗੇ?
ਹਾਂ, ਇਹਨਾਂ ਗੱਲਾਂ ਦਾ ਪ੍ਰਭਾਵ ਤਾਂ ਪੈਂਦਾ, ਦੋਨੋਂ ਗੱਲਾਂ ਹੁੰਦੀਆਂ ਨੇ। ਜਿਹੜੇ ਜੇ ਤਾਂ ਇੱਕ ਤਾਂ ਬੰਦੇ ਨੇ ਇਹ ਵੇਖ ਲਿਆ ਵੀ ਪਾਣੀ ਉੱਤੋਂ ਹੀ ਨਿਕਲ ਆਉਣਾ ਹੈ, ਉਹ ਤਾਂ ਇਹਦੇ ਰੇਟ ਤੇ ਦੋ ਪੈਸੇ ਵੱਧ ਵੀ ਲਾ ਸਕਦਾ ਹੈ।
ਹਾਂ ਹਾਂ।
ਅਗਰ ਕਿਸੇ ਨੇ ਦੇਖਿਆ ਵੀ ਇਹ ਪਾਣੀ ਨੇ ਮਤਲਬ ਜੇ ਹੋਰ ਥੋੜ੍ਹਾ ਜਿਹਾ ਤਾਂਹ ਆ ਗਿਆ ਤਾਂ ਸੇਮ ਆਜੂ, ਤਾਂ ਉਹਨੇ ਦੋਨੇ ਪਾਸੇ ਦਿਮਾਗ ਆਦਮੀ ਦਾ ਦਿਮਾਗ ਕਿੱਧਰ ਨੂੰ ਚੱਲਦਾ ਹੈ। ਆ ਇੱਥੇ ਜਿੱਥੇ ਆਪਣੇ ਆ ਮਤਲਬ ਮਗਰਲੇ ਪਾਸੇ ਮੋਟਰ ਲੱਗੀ ਹੈ, ਇਹ ਸਾਡਾ ਪਾਣੀ ਘਰ ਵਾਲਾ ਜਿਹੜਾ ਇਹ ਆਮ ਉੱਪਰਲਾ ਪਾਣੀ ਹੈ। ਆ ਦੇਖੋ ਇਸ ਪਾਣੀ ਦਾ ਕੀ ਹਾਲ ਹੈ, ਕੁਛ ਨਹੀਂ ਹੁੰਦਾ ਇੱਥੇ।
ਅੱਛਾ ਜੀ।
ਅਸੀਂ ਇੱਥੇ ਮਤਲਬ ਡੂੰਘਾ ਟਿਊਬਵੈੱਲ ਲਾਉਣ ਬਾਰੇ ਸੋਚ ਰਹੇ ਹਾਂ ਕਿ ਪਰਲੇ ਪਾਸੇ ਇੱਥੇ ਵੀ ਕੈਵਿਟੀ ਕਰੀਏ, ਜਿਹਦੇ ਨਾਲ ਮਤਲਬ ਘਰ ਦੇ ਪਰਿਵਾਰ ਨੂੰ ਵੀ ਲੀੜੇ ਧੋਣ ਵਾਸਤੇ, ਪਸ਼ੂਆਂ ਵਾਸਤੇ, ਸਾਰਿਆਂ ਵਾਸਤੇ ਪਾਣੀ ਮਤਲਬ ਚੰਗਾ ਯੂਜ਼ ਕੀਤਾ ਜਾ ਸਕੇ। ਹੁਣ ਸਵਾਲ ਹੈ ਇੱਥੇ ਕਿ ਜੇ ਅਸੀਂ ਸੋਚਿਆ ਸੀਗਾ ਵੀ ਇੱਕ ਡੂੰਘੀ ਡਿੱਗੀ ਬਣਾ ਦਿਓ, ਸਾਡੇ ਕੋਲੋਂ ਡੂੰਘੀ ਡਿੱਗੀ ਨਹੀਂ ਬਣਾਈ ਗਈ।
ਅੱਛਾ ਜੀ।
ਕਿਉਂ? ਕਿਉਂਕਿ ਜਦੋਂ ਅਸੀਂ ਮਤਲਬ ਟੋਆ ਪੱਟਣਾ ਸ਼ੁਰੂ ਕਰਿਆ ਤੇ ਥੱਲੇ ਪਾਣੀ ਨਿਕਲਿਆ ਸੀਗਾ 2 ਫੁੱਟ ਤੇ, 3 ਫੁੱਟ ਤੇ ਜਾ ਕੇ। ਜੇ 3 ਫੁੱਟ ਤੇ ਪਾਣੀ ਨਿਕਲਿਆ ਤਾਂ ਡਿੱਗੀ ਬਣਾਵਾਂਗੇ ਕਿੱਥੇ?
ਡਿੱਗੀ ਕਿਵੇਂ ਬਣੇਗੀ?
ਡਿੱਗੀ ਕਿਵੇਂ ਬਣੇਗੀ? ਸੋ ਇਹ ਸਮੱਸਿਆਵਾਂ ਤਾਂ ਹੈ, ਆ ਸਕਦੀਆਂ ਨੇ, ਹੋਰ ਨਾ ਹੋਵੇ, ਹੋਰ ਕੁਝ ਨਾ ਹੋਵੇ, ਇਹਦੇ ਨਾਲ ਲੋਕਾਂ ਦੇ ਆ ਜਿਹੜੇ ਘਰ ਪਏ ਨੇ, ਜਿਹੜੇ ਮਕਾਨ ਹੈ, ਇਹਨਾਂ ਦਾ ਸਭ ਤੋਂ ਵੱਡਾ ਨੁਕਸਾਨ ਤਾਂ ਮਕਾਨਾਂ ਦੇ ਹੋ ਜਾਣਾ।
ਫਿਰ ਗੱਲ
ਤਾਂ ਅੱਜ ਜੇਕਰ ਪਾਣੀ ਉੱਪਰ ਆਉਂਦਾ ਨਾ ਜੀ, ਇਹ ਜਿੰਨਾ ਕੁ ਫਾਇਦਾ ਇਹਨੇ ਮਤਲਬ ਬਹੁਤਾ ਨਹੀਂ ਕਰਨਾ ਲੋਕਾਂ ਦਾ, ਨੁਕਸਾਨ ਇਹ ਪੱਖ ਤੋਂ ਜ਼ਰੂਰ ਕਰੂਗਾ ਕਿ ਲੋਕਾਂ ਦੇ ਜਿਹੜੇ ਬਿਲਡਿੰਗਾਂ ਨੇ, ਜਿਹੜੇ ਮਕਾਨ ਪਾਈ ਬੈਠੇ ਆ, ਇਹਨਾਂ ਦੇ ਬੈਠਣ ਦਾ ਖਤਰਾ ਪੈਦਾ ਹੋ ਜਾਊਗਾ, ਇਹਨਾਂ ਦੇ ਪੱਟਣ ਦਾ ਖਤਰਾ ਪੈਦਾ ਹੋ ਜਾਊਗਾ, ਇਹਨਾਂ ਨੂੰ ਸੇਮ ਚੜ੍ਹ ਕੇ ਸਾਰੀਆਂ ਦੇ ਸਾਰੀਆਂ ਮਤਲਬ ਕੰਧਾਂ ਤੋਂ ਨਾਲੋਂ ਸੀਮੈਂਟ ਝੜ ਜਾਣਗੇ।
ਬਿਲਕੁਲ।
ਇਹ ਮੁਸ਼ਕਲਾਂ ਆਉਣਗੀਆਂ।
ਮੁਸ਼ਕਲ ਆਉਣਗੇ। ਤੁਸੀਂ ਆ ਇੱਥੇ ਹੁਣੇ ਇਸ਼ਾਰਾ ਕੀਤਾ ਸੀ ਵੀ ਇੱਥੇ ਕੋਈ ਫਸਲ ਨਹੀਂ ਹੁੰਦੀ ਜਾਂ ਕੋਈ ਬੂਟੇ ਨਹੀਂ ਹੁੰਦੇ, ਤਾਂ ਗੱਲ ਤਾਂ ਉੱਥੇ ਆ ਗਈ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਜਿਹੜੇ ਥੋੜੇ ਡੂੰਘੀਆਂ ਜੜ੍ਹਾਂ ਜਾਣਗੀਆਂ, ਆਫਟਰ ਆਲ ਉਹਨਾਂ ਨੂੰ ਕੈਮੀਕਲ ਵਾਲਾ ਪਾਣੀ, ਉਹ ਜਿਹੜਾ ਪੀਣ ਯੋਗ ਨਹੀਂ ਹੈ, ਉਹ ਨਾ ਪੌਦਿਆਂ ਦੇ ਪੀਣ ਯੋਗ, ਵਰਤਣ ਯੋਗ ਆ, ਨਾ ਇੱਥੇ ਤੁਸੀਂ ਕੱਪੜੇ ਧੋਣ ਦੀ ਵੀ ਗੱਲ ਕੀਤੀ ਹੈ। ਫਿਰ ਆਉਣ ਵਾਲੇ ਦਿਨਾਂ 'ਚ ਪਰੇਸ਼ਾਨੀਆਂ ਤਾਂ ਵਧਣਗੀਆਂ, ਬੂਟੇ ਵੀ ਸੁੱਕ ਸਕਦੇ, ਵੱਡੇ ਰੁੱਖ ਵੀ ਸੁੱਕ।
ਜੀ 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 ਕਿਉਂਕਿ ਹੁਣ ਅਸੀਂ ਜਦੋਂ ਪਾਣੀ, ਇਹ ਮਾੜੇ ਪਾਣੀ ਸੀ ਜਿਹੜੇ ਸਾਡੇ, ਇਹ ਜਦੋਂ ਪਾਣੀ ਮੁੱਕ ਗਏ ਤੇ ਅਸੀਂ ਥੱਲਿਓਂ ਜਾ ਕੇ ਡੂੰਘੇ ਪਾਣੀ ਉਹ ਚੱਕ ਲਏ, ਉਹਨਾਂ ਪਾਣੀਆਂ ਨਾਲ ਫਸਲ ਪੈਦਾ ਹੋਣ ਲਾ ਲਈ ਜਿਹੜੇ ਕੁਛ ਚੰਗੇ ਸੀ। ਤੇ ਜਦੋਂ ਇਹਨਾਂ ਨੇ ਉੱਪਰ ਆ ਕੇ ਪਾਣੀ ਇਹ ਫੇਰ ਲੱਗਣ ਲੱਗ ਪਿਆ ਜੜ੍ਹਾਂ ਨੂੰ, ਲੈਣ ਹੀ ਫਸਲ ਉੱਥੋਂ ਲੱਗ ਪਈ, ਤਾਂ ਫਿਰ ਸਾਡੇ ਉਸ ਪਾਣੀ ਦਾ ਪ੍ਰਭਾਵ ਵੀ ਘਟ ਜਾਊਗਾ ਤੇ ਮਾੜੇ ਪਾਣੀ ਦਾ ਅਸਰ ਜ਼ਿਆਦਾ ਪੈ ਜਾਊਗਾ, ਉਹਦੇ ਨਾਲ ਫਸਲਾਂ ਦੇ ਉੱਤੇ ਪ੍ਰਭਾਵ ਪਊਗਾ।
ਇਸ ਮਸਲੇ ਨੂੰ ਲੈ ਕੇ ਤੁਸੀਂ ਸਰਕਾਰ ਤੱਕ ਜਾਂ ਡਿਪਾਰਟਮੈਂਟ ਤੱਕ ਕੋਈ ਪਹੁੰਚ?
ਨਹੀਂ, ਹਜੇ ਤੱਕ ਮਤਲਬ ਲੋਕਾਂ ਦਾ ਧਿਆਨ ਇਧਰਲੇ ਪਾਸੇ ਬਹੁਤ ਘੱਟ ਆ। ਇਸ ਗੱਲ ਤੋਂ ਜ਼ਰੂਰ ਲੋਕ ਚਿੰਤਤ ਨੇ ਕਿ ਯਾਰ ਮਤਲਬ ਪਾਣੀ ਤਾਂ ਚੜ੍ਹਿਆ ਆ, ਹਜੇ ਫਸਲਾਂ ਵਾਲੇ ਪਾਸੇ ਨਹੀਂ ਲੋਕ ਸੋਚ ਰਹੇ ਵੀ ਇਹਨੇ ਥੱਲੋਂ ਮਤਲਬ ਜਿਹੜੀ ਫਸਲ ਨੇ ਪਾਣੀ ਉਹ ਲੈਣਾ ਸ਼ੁਰੂ ਕਰ ਲਿਆ, ਜਿਹੜਾ ਜ਼ਹਿਰੀਲਾ ਪਾਣੀ ਆ ਜਾਂ ਜਿਹੜਾ ਨਮਕੀਨ ਪਾਣੀ ਆ ਉਹ ਲੈਣਾ ਸ਼ੁਰੂ ਕਰ ਲਿਆ ਤਾਂ ਫਸਲ ਨਹੀਂ ਹੋਣੀਗੀ, ਜਾਂ ਸਾਡੇ ਜਿਹੜੇ ਦਰਖਤ ਨੇ ਉਹ ਪੌਦੇ ਨਹੀਂ ਪੈਦਾ ਹੋਣੇ। ਉਧਰਲੇ ਪਾਸੇ ਧਿਆਨ ਨਹੀਂ ਲੋਕਾਂ ਦਾ। ਹਜੇ ਲੋਕਾਂ ਦਾ ਧਿਆਨ ਮਕਾਨ ਬੰਨੀ ਦਾ ਜ਼ਰੂਰ ਹੈਗਾ ਵੀ ਯਾਰ ਜਿੰਨਾ ਪਾਣੀ ਚੜ੍ਹ ਕੇ ਆ ਗਿਆ, ਜੇ ਇਹ ਐਵੇਂ ਜਿਵੇਂ ਚੜ੍ਹਿਆ ਰਿਹਾ ਜਾਂ ਇੱਕ ਵਾਰੀ ਹੋਰ ਐਵੇਂ ਚੜ੍ਹ ਗਿਆ ਤਾਂ ਸਾਡੇ ਉਹ ਕੁਛ ਏਰੀਆ ਦਾ ਆਪਣਾ ਪੰਜਾਬ ਦਾ ਹੜ੍ਹਾਂ ਨੇ ਡੋਬ ਕੇ ਮਾਰਤਾ ਤੇ ਆਹ ਮਕਾਨ ਉਹ ਪਾੜ ਜਾਣਗੇ, ਡਿੱਗ ਪੈਣਗੇ। ਲੋਕਾਂ ਨੂੰ ਇਸ ਗੱਲ ਦਾ ਵੀ ਡਰ ਹੈ। ਇੱਧਰਲੇ ਪਾਸੇ ਧਿਆਨ ਲੋਕਾਂ ਦਾ ਹੈਗਾ।
ਸੋ ਸ਼ੁਕਰੀਆ। ਵੱਡਾ ਮਸਲਾ ਜਿਹੜਾ ਹੈ, ਤੁਸੀਂ ਸੁਣਿਆ ਹੈ, ਬਖੂਬੀ ਡੱਲੇਵਾਲ ਸਾਹਿਬ ਨੇ ਆਪਣੀ ਜ਼ੁਬਾਨੀ ਦੱਸਿਆ ਕਿ ਫਰੀਦਕੋਟ ਦੇ ਜਿਹੜੇ ਆਹ ਵਾਲੇ ਪਿੰਡ ਆ, ਇਹਨਾਂ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਉਤਲਾ ਪਾਣੀ ਸੀ ਲੈਵਲ, ਉਹ ਤਾਂਹ ਨੂੰ ਆ ਰਿਹਾ, ਤਾਂ ਜਿਹਦੇ ਕਰਕੇ ਜਦੋਂ ਆਪਾਂ ਨੀਂਹ ਕੱਢਾਂਗੇ ਤੇ ਨੀਹਾਂ ਜਿਹੜੀਆਂ ਹੈਗੀਆਂ ਉਹ ਵੀ ਮਜ਼ਬੂਤ ਨਹੀਂ ਹੋਣੀਆਂ, ਸਾਡੇ ਰੁੱਖ ਸੁੱਕਣ ਦਾ ਖਤਰਾ ਪੈਦਾ ਹੋ ਸਕਦਾ। ਇੱਥੇ ਸਰਕਾਰਾਂ ਨੂੰ ਜਾਂ ਸੰਬੰਧਿਤ ਜਿਹੜਾ ਵਿਭਾਗ ਆ ਉਹਨੂੰ ਵੱਡੇ ਕਦਮ ਚੁੱਕਣ ਦੀ ਲੋੜ ਆ ਕਿ ਇਸ ਪਾਣੀ ਨੂੰ ਸੇਮ ਨਾਲਿਆਂ ਦੀ ਡੂੰਘਾਈ ਕਰਕੇ ਦਰਿਆਵਾਂ ਦੇ ਵਿੱਚ ਸੁੱਟਿਆ ਜਾਵੇ ਤਾਂ ਕਿ ਇਹ ਜਿਹੜੇ ਪਿੰਡ ਨੇ ਉਹ ਇਸ ਮਾਰ ਤੋਂ ਬਚ ਸਕਣ।